ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਦਾ ਬਹੁਤ ਬਹੁਤ ਸਵਾਗਤ ਹੈ ਜੀ। ਕਿਵੇਂ ਸਾਰੇ ਠੀਕ ਠਾਕ ਹੋ? ਤੇ ਮੈਂ ਹਾਂ ਬਲਵਿੰਦਰ ਕੌਰ ਤੇ ਆਪਾਂ ਵਲੌਗ ਸਟਾਰਟ ਕਰਤਾ ਸ਼ਾਮ ਦਾ। ਤੇ ਟਾਈਮ ਜਿਹੜਾ ਹੋਇਆਗਾ 6 ਵੱਜ ਚੁੱਕੇ ਨੇ। 6 ਵੱਜ ਗਏ ਤੇ ਮੈਂ ਕਰ ਰਹੀ ਹਾਂ ਮਤਲਬ ਸ਼ਾਮ ਦੀ ਰੋਟੀ ਦੀ ਤਿਆਰੀ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਜਿਹੜਾ ਸੀਗਾ ਸਾਗ ਲੈ ਕੇ ਆਏ ਸੀਗੇ, ਮਤਲਬ ਆਪਾਂ ਸਾਗ ਨੂੰ ਤੜਕਾ ਲਾਵਾਂਗੇ। ਠੀਕ ਹੈ ਜੀ, ਇੱਧਰ ਮੈਂ ਤਿਆਰੀ ਕਰ ਲਈ। ਦੇਖੋ, ਪਿਆਜ਼ ਕੱਟਿਆ ਮੈਂਨੇ ਤੇ ਲਸਣ, ਹਰੀਆਂ ਮਿਰਚਾਂ, ਅਦਰਕ। ਠੀਕ ਹੈ ਜੀ, ਤੜਕਾ ਲਾਉਂਗੀ ਮੈਂ ਸਾਗ ਨੂੰ। ਤੇ ਪਰ ਉਸ ਤੋਂ ਪਹਿਲਾਂ ਜਿਹੜਾ ਹੈਗਾ ਮੰਮੀ ਕਹਿੰਦੇ ਵੀ ਥੋੜ੍ਹੀ ਚਾਹ ਦੇ ਦਿਓ ਮੈਨੂੰ, ਵੀ ਚਾਹ ਹੈਗੀ ਨਹੀਂ। ਤੇ ਚਾਹ ਹੈਗੀ ਸੀਗੀ ਥੋੜ੍ਹੀ ਜਿਹੀ, ਤੇ ਉਹ ਨੂਰ ਲੈ ਗਈ ਗਰਮ ਕਰਕੇ, ਕਹਿੰਦੀ ਮੈਂ ਪੀਣੀ ਆ। ਨੂਰ ਨੂੰ ਵੀ ਨਾ ਬੁਖਾਰ ਹੋਇਆ ਪਿਆ। ਤੇ ਫਰੈਂਡਸ, ਬਾਹਰ ਨਾ ਮੋਟਰ ਛੱਡੀ ਆ, ਉਹਦਾ ਖੜਕਾ ਹੋ ਰਿਹਾ ਵਾ। ਹੁਣ ਚਲੋ ਪਾਣੀ ਵੀ ਆ ਗਿਆ ਨਾ। ਤੇ ਆਪਾਂ ਮੰਮੀ ਲਈ ਪਹਿਲਾਂ ਚਾਹ ਬਣਾਉਣੇ ਆ ਜੀ, ਫਿਰ ਮੈਂ ਲਾਉਂਗੀ ਸਾਗ ਨੂੰ ਤੜਕਾ ਤੇ ਨਾਲ ਦੀ ਨਾਲ ਬਣਾਉਂਗੀ ਰੋਟੀ, ਮਤਲਬ ਆਟਾ ਗੁੰਨ ਕੇ, ਕਿਉਂਕਿ ਮੈਨੂੰ ਤਾਂ ਕਰਕੇ ਕਾਹਲੀ ਆ ਵੀ ਮੈਂ ਕਰ ਲਾਂ ਵੀ ਰੋਟੀ ਸਬਜ਼ੀ ਦਾ, ਕਿਉਂਕਿ ਮੈंने ਨਾ ਮਤਲਬ ਕਮੀਜ਼ ਬਣਾਉਣਾ ਵਾ। ਸ਼ਰਾਰਾ ਤਾਂ ਮਤਲਬ ਬਣਾਤਾ ਸੀਗਾ ਤੇ ਕਮੀਜ਼ ਰਹਿ ਗਿਆ ਸੀਗਾ, ਕਿਉਂਕਿ ਆਪਾਂ ਉੱਧਰ ਚਲੇ ਗਏ ਸੀਗੇ। ਰਵਿਦਾਸ ਜੀ ਦਾ ਅੱਜ ਮਤਲਬ ਪਾਠ ਪ੍ਰਕਾਸ਼ ਹੋਏ ਹੋਏ ਸੀਗੇ, ਉਹਨਾਂ ਦੇ ਭੋਗ ਪਏ ਨੇਗੇ ਅੱਜ, ਹਨਾ, ਉਹਨਾਂ ਦੇ ਜਨਮ ਦਿਹਾੜਾ ਸੀਗਾ, ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਹਨਾ। ਤੇ ਉੱਥੇ ਗਏ ਹੋਏ ਸੀਗੇ, ਉਹਦੇ ਕਰਕੇ ਨਾ ਬਸ ਮੈਨੂੰ ਐਂ ਸੀਗਾ ਵੀ ਸ਼ਾਮ ਨੂੰ ਅਸੀਂ ਬਣਾ ਦਾਂਗੇ, ਪਰ ਸ਼ਾਮ ਨੂੰ ਜਿਹੜਾ ਸੀਗਾ ਆਪਦੀ ਦੀਦੀ ਆ ਗਏ, ਹਨਾ, ਮੇਰੀ ਨਣਦ ਆ ਗਈ ਸੀਗੀ, ਤਾਂ ਕਰਕੇ ਬਸ ਫਿਰ ਮੈਂ ਉੱਧਰ ਹੀ ਜਾਇਆ ਨਹੀਂ ਗਿਆ। ਫਿਰ ਮੈਂ ਉਹਨੂੰ ਕਹਿ ਤਾ ਸੀਗਾ, ਮੈਂ ਕਿਹਾ ਮੈਂ ਰੋਟੀ ਰੂਟੀ ਦਾ ਕੰਮ ਨਿਬੇੜ ਕੇ ਨਾ ਮੈਂ ਫਿਰ ਜਿਹੜੀ ਫਰੋਕ ਆ ਗਈ ਉਹ ਬਣਾ ਦੂੰਗੀ। ਠੀਕ ਹੈ ਜੀ, ਤੇ ਤਾਂ ਕਰਕੇ ਮੈंने ਉਹ ਕਰਨਾ ਗਾ। ਭਰ ਗਈ ਟੈਂਕੀ? ਟੈਂਕੀ ਭਰ ਗਈ। ਉਹ ਬੁਖਾਰ, ਜ਼ੁਕਾਮ ਹੋਇਆ ਪਿਆ, ਜ਼ੁਕਾਮ ਜ਼ਬਰਦਸਤ ਵਾਲਾ ਜ਼ੁਕਾਮ ਹੋਇਆ ਪਿਆ, ਮਤਲਬ ਕਿ ਬਹੁਤ ਜ਼ਿਆਦਾ ਹੋਇਆ ਪਿਆ। ਤੇ ਹੁਣ ਮੈਨੂੰ ਐਲਰਜੀ ਦੀ ਗੋਲੀ ਦਿੱਤੀ ਹੈ, ਮੈਂ ਕਿਹਾ ਉਹਦੇ ਨਾਲ ਠੀਕ ਹੋ ਜੂਗੀ। ਇੱਕ ਪੇਪਰ ਚੱਲ ਰਿਹਾ, ਪੇਪਰਾਂ ਦੇ ਦਿਨ ਨੇਗੇ। ਲਓ ਜੀ, ਪਹਿਲਾਂ ਆਪਾਂ ਮੰਮੀ ਨੂੰ ਬਣਾ ਦਈਏ ਚਾਹ। ਥੋੜ੍ਹਾ ਜਿਹਾ ਦੇਈਂ ਮੈਨੂੰ ਡੱਬਾ ਚੱਕ ਦੇਈਂ, ਚੀਨੀ ਪਾ ਦਿੰਦੇ ਹਾਂ। ਥੋੜ੍ਹੀ ਜਿਹੀ ਚੀਨੀ ਪਾਉਂਗੀ ਮੈਂ, ਕਿਉਂਕਿ ਮੰਮੀ ਨੂੰ ਹੈਗਾ ਸ਼ੂਗਰ। ਇੱਕ ਮਿੰਟ ਸੈੱਟ।
ਕਿਉਂਕਿ ਫਰੈਂਡਸ, ਮੰਮੀ ਨੂੰ ਸ਼ੂਗਰ ਹੈਗਾ, ਉਹਦੇ ਕਰਕੇ ਨਾ ਮਿੱਠਾ ਮੰਮੀ ਘੱਟ ਪੀਂਦੇ ਆ। ਤੇ ਮੈਂ ਨਾ ਆਹ ਵਾਲਾ ਸ਼ਾਲ ਲੈ ਲਿਆ, ਕਿਉਂਕਿ ਮੈਨੂੰ ਵੀ ਨਾ ਮੇਰਾ ਵੀ ਸਿਰ ਜ਼ੁਕਾਮ, ਗਲਾ ਖਰਾਬ ਮੇਰਾ ਵੀ ਹੋਇਆ ਪਿਆ। ਮੈਂ ਕਿਹਾ ਕਿਤੇ ਜ਼ਿਆਦਾ ਨਾ ਹੋ ਜੇ, ਮੇਰੇ ਸਿਰ ਨੂੰ ਵੀ ਇੱਕਦਮ ਠੰਡ ਜਿਹੀ ਹੋ ਗਈ। ਚੂੜੀਆਂ ਮੈਂ ਪਾਈਆਂ ਸੀਗੀਆਂ, ਠੀਕ ਆ, ਲਾਹੀਆਂ ਨਹੀਂ ਹੈਗੀਆਂ, ਲਾਹੁਣੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆਟਾ ਊਟਾ ਗੁੰਨਣ 'ਚ ਖਰਾਬ ਹੋ ਜਾਂਦੀਆਂ ਨੇ, ਹੈ ਨਾ। ਇਸ ਤਰ੍ਹਾਂ ਨੇਗੀਆਂ ਇਹ ਕੜੇ ਜਿਹੇ ਨੇ। ਇਹਦੇ ਨਾਲ ਦੋ ਦੋ ਕੜੇ ਹੋਰ ਵੀ ਸੀ, ਉਹ ਖਰਾਬ ਹੋ ਗਏ, ਮੈਂ ਟੁੱਟ ਗਏ ਸੀਗੇ ਸ਼ਾਇਦ, ਪਤਾ ਨਹੀਂ ਮੈਨੂੰ ਯਾਦ ਵੀ ਨਹੀਂ, ਖਰਾਬ ਹੋ ਗਏ ਸੀ ਜਾਂ ਟੁੱਟ ਗਏ ਸੀਗੇ, ਤੇ ਹੁਣ ਇਕੱਲੀ ਰਹਿ ਗਏ ਬਸ। ਵੀ ਜਲਦੀ ਜਲਦੀ ਕਿਤੇ ਜਾਣਾ ਹੁੰਦਾ ਫਿਰ ਮੈਂ ਪਾ ਲੈਂਦੀ ਹੁੰਦੀ ਹਾਂ। ਚੀਨੀ ਵੀ ਪਾਤੀ, ਚਾਹ ਉਬਲ ਗਈ ਤੇ ਮੈਂ ਪਾ ਲੈਂਦੀ ਇਹਦੇ 'ਚ ਦੁੱਧ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਲੂਣ ਵੀ ਪਾਉਂਗੀ। ਥੋੜ੍ਹਾ ਜਿਹਾ ਨਮਕ। ਸਾਰੀ ਰਸੋਈ 'ਚ ਗਾਹ ਪਾਇਆ ਪਿਆ। ਚੀਜ਼ਾਂ ਇੱਧਰ ਉੱਧਰ ਹੋ ਜਾਂਦੀਆਂ ਨੇ, ਮੈਨੂੰ ਬਹੁਤ ਗੁੱਸਾ ਚੜ੍ਹਦਾ। ਇਹ ਸਾਗ ਆ, ਤੜਕਾ ਲਾਵਾਂਗੇ ਆਪਾਂ। ਸ਼ਾਮ ਸਵੇਰੇ ਦੀ ਫਰੈਂਡ ਠੰਡ ਹੈਗੀ ਹੈ ਨਾ, ਤੇ ਜਾਂਦੀ ਜਾਂਦੀ ਠੰਡ ਜਿਹੜੀ ਹੈਗੀ ਬਹੁਤ ਜ਼ਿਆਦਾ ਕੰਮ ਖਰਾਬ ਕਰ ਰਹੀ ਆ। ਸਾਰਿਆਂ ਨੂੰ ਠੰਡ ਲੱਗੀ ਪਈ ਆ, ਮਤਲਬ ਕਿ ਖੰਘ, ਜ਼ੁਕਾਮ, ਬੁਖਾਰ ਹੈ ਨਾ। ਮੇਰਾ ਤਾਂ ਗਲਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਵਾ। ਅੱਜ ਥੋੜ੍ਹਾ ਠੀਕ ਆ, ਕਿਉਂਕਿ ਦਵਾਈ ਲੈ ਆਈ ਸੀ ਮੈਂ ਪਰਸੋਂ। ਸਰਦਾਰ ਜੀ ਨੂੰ ਫੋਨ ਕਰਤਾ ਸੀਗਾ, ਮੈਂ ਕਿਹਾ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਲਓ ਜੀ, ਚਾਹ ਬਣ ਗਈ ਤੇ ਮੰਮੀ ਨੂੰ ਆਪਾਂ ਚਾਹ ਦੇ ਆਈਏ, ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਗੈਸ ਤੇ ਰੱਖਤੀ ਕੜਾਹੀ ਗਰਮ ਹੋਣ ਵਾਸਤੇ, ਤੇ ਮੈਂ ਕਿਹਾ ਚਲੋ ਗਰਮ ਹੋ ਜੂਗੀ, ਫਟਾਫਟ ਤੇਲ ਪਾਈਏ ਇਹਦੇ ਵਿੱਚ। ਤੇ ਲਓ ਜੀ, ਤੇਲ ਪਾਵਾਂਗੇ ਹੁਣ, ਤੇਲ ਨੂੰ ਵੀ ਆਪਾਂ ਗਰਮ ਕਰਾਂਗੇ, ਹੈ ਨਾ।
ਲਓ ਜੀ, ਜਦੋਂ ਤੱਕ ਹੁੰਦਾ ਆਪਣਾ ਤੇਲ ਗਰਮ, ਤੇ ਇੱਧਰ ਧਨੀਆ ਸਾਫ਼ ਕਰਕੇ ਰੱਖਿਆ ਹੋਇਆ ਤੇ ਉਹ ਵੀ ਮੈਂ ਸਾਂਭਣਾ ਗਾ। ਬਰਤਨ ਜਿਹੜੇ ਸਾਫ਼ ਕਰਨ ਵਾਲੇ ਪਏ ਨੇ ਹਜੇ, ਉਹ ਵੀ ਮਾਂਜਾਂਗੇ ਆਪਾਂ, ਹੈ ਨਾ। ਤੇ ਪਹਿਲਾਂ ਜਿਹੜਾ ਹੈਗਾ ਸਬਜ਼ੀ ਰੋਟੀ ਦਾ ਕੰਮ ਨਿਬੇੜ ਲਈਏ। ਦੇਖਦੀ ਹਾਂ ਸਬਜ਼ੀ, ਸੌਰੀ, ਤੜਕਾ ਲਗਾ ਕੇ ਫਿਰ ਦੇਖਦੇ ਹਾਂ। ਲਓ ਜੀ, ਜਿਹੜੇ ਕੱਟਿਆ ਹੋਇਆ ਸਮਾਨ ਸੀਗਾ ਆਪਣਾ ਸਾਰਾ ਆਪਾਂ ਇਹਦੇ ਵਿੱਚ ਪਾ ਦਿੱਤਾ ਗਾ ਤੇ ਫਟਾਫਟ ਇਹਨੂੰ ਕਰਾਂਗੇ ਜੀ ਫਰਾਈ। ਫਰੈਂਡਸ, ਇੱਕ ਹੱਥ ਦੇ ਵਿੱਚ ਮੇਰੇ ਮੋਬਾਇਲ ਹੁੰਦਾ, ਦੂਸਰੇ ਹੱਥ ਨਾਲ ਮੈਂ ਮਤਲਬ ਜਿਹੜਾ ਹੈਗਾ ਕੰਮ ਕਾਰ ਕਰਦੀ ਹੁੰਦੀ ਹਾਂ, ਕਿਉਂਕਿ ਤੁਹਾਨੂੰ ਪਹਿਲਾਂ ਵੀ ਮੈਂ ਕਾਫੀ ਵਾਰ ਦੱਸਿਆ ਹੈਗਾ, ਮੇਰਾ ਜਿਹੜਾ ਟਰਾਈਬੋਰਡ ਆ ਉਹ ਬੱਚਿਆਂ ਨੇ ਤੋੜਤਾ। ਬਸ ਮੈਨੂੰ ਮੰਗਵਾਉਣ ਦੀ ਘੋਲ ਹੋਈ ਪਈ ਆ, ਮੰਗਵਾਉਂਗੀ ਫਰੈਂਡਸ ਮੈਂ। ਤੇ ਮਤਲਬ ਹੈਗਾ ਗਾ ਜਿਹੜਾ ਹੈ ਨਾ, ਮਤਲਬ ਟੁੱਟਿਆ ਹੋਇਆ, ਉਹ ਵੀ ਥੋੜ੍ਹਾ ਬਹੁਤ ਕੰਮ ਦੇ ਦਿੰਦਾ, ਬਟ ਉਹ ਧਨੌਲੇ ਪਿਆ। ਭੇਜਿਆ ਸੀਗਾ ਸਾਗ ਤੇ ਉਦੋਂ ਵੀ ਮੰਮੀ ਨੂੰ ਕਹਿਣਾ ਯਾਦ ਨਹੀਂ ਰਿਹਾ ਹੈਗਾ ਵੀ ਟਰਾਈਬੋਰਡ ਭੇਜ ਦਿਓ। ਜਦੋਂ ਅਸੀਂ ਜਾਂਦੇ ਹਾਂ ਉਦੋਂ ਸਾਡੇ ਨਹੀਂ ਯਾਦ ਰਹਿੰਦਾ ਹੈਗਾ। ਬਸ ਮੈਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਜਦੋਂ ਮੈਂ ਵੀਡੀਓ ਸ਼ੂਟ ਕਰਦੀ ਹਾਂ। ਲਓ ਜੀ, ਆਪਣਾ ਜਿਹੜਾ ਹੈਗਾ ਮਸਾਲਾ ਹੋ ਗਿਆ ਤਿਆਰ। ਨਮਕ ਮਿਰਚ ਪਾਉਂਗੀ ਮੈਂ, ਵੈਸੇ ਤਾਂ ਹਰੀਆਂ ਮਿਰਚਾਂ ਪਾ ਲਈਆਂ ਸੀ। ਤੇ ਮੰਮੀ ਨਾ ਲੂਣ ਮਿਰਚ ਬਹੁਤ ਘੱਟ ਪਾਉਂਦੇ ਨੇ, ਵੀ ਜਦੋਂ ਤੜਕਾ ਲਾਉਂਦੇ ਉਦੋਂ ਆਪਾਂ ਆਪਣੇ ਹਿਸਾਬ ਦਾ ਨਮਕ ਮਿਰਚ ਪਾ ਲੈਂਦੇ ਹਾਂ। ਲਓ ਜੀ, ਨਮਕ ਮਿਰਚ ਪਾ ਕੇ ਆਪਾਂ ਚੰਗੀ ਤਰ੍ਹਾਂ ਕਰ ਲਿਆ ਜੀ ਮਿਕਸ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਾਗ। ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ, ਮੇਰੇ ਹੱਥ 'ਚ ਸੀਗਾ ਕੈਮਰਾ ਫੜਿਆ ਹੋਇਆ, ਇੱਕ ਹੱਥ ਨਾਲ ਮੈਂ ਸਾਗ ਪਾ ਰਹੀ ਸੀ, ਥੋੜ੍ਹਾ ਜਿਹਾ ਔਖਾ ਹੋ ਰਿਹਾ ਸੀ ਮੈਨੂੰ। ਤੇ ਮੈਂ ਵੀਡੀਓ ਬੰਦ ਕਰਕੇ ਜਿਹੜਾ ਹੈਗਾ ਸੀ ਸਾਗ ਪਹਿਲਾਂ ਆਪਾਂ ਸਾਰਾ ਕੜਾਹੀ ਦੇ ਵਿੱਚ ਪਾ ਲਈਏ। ਲਓ ਜੀ, ਹਾਂਜੀ, ਸਾਗ ਨੂੰ ਲੱਗ ਗਿਆ ਆਪਣਾ ਤੜਕਾ। ਤੇ ਹੁਣ ਫਟਾਫਟ ਮੈਂ ਪਹਿਲਾਂ ਆਟਾ ਗੁੰਨਦੀ ਹਾਂ, ਫਿਰ ਮਾਂਜੂੰਗੀ ਭਾਂਡੇ। ਆਟਾ ਗੁੰਨ ਕੇ, ਭਾਂਡੇ ਮਾਂਜ ਕੇ ਫਿਰ ਤੁਹਾਨੂੰ ਮਿਲਦੇ ਹਾਂ। ਤੇ ਥੋੜ੍ਹਾ ਜਿਹਾ ਆਪਾਂ ਅੰਦਰ ਚੱਲਦੇ ਹਾਂ। ਪਹਿਲਾਂ ਗੈਸ ਦੀ ਫਲੇਮ ਜਿਹੜੀ ਮੈਂ ਘੱਟ ਕਰਦਾ ਕਿ ਸਾਗ ਜਿਹੜਾ ਹੈ ਗਰਮ ਹੋ ਜਾਊਗਾ। ਸਾਗ ਨੂੰ ਆਪਾਂ ਢੱਕ ਦਈਏ। ਚਲੋ ਚੱਲਦੇ ਹਾਂ। ਕਮਰੇ 'ਚ ਮੰਮੀ ਪਾਪਾ ਹੀ ਪਏ ਆ।
ਗੁਰਬਾਣੀ ਚੱਲਦੀ, ਗੁਰਬਾਣੀ। ਗੁਰਬਾਣੀ ਚੱਲਦੀ ਆ। ਚਲੋ ਜੀ ਫਿਰ। ਥੋੜ੍ਹਾ ਟਾਈਮ ਅੰਦਰ ਬੈਠਣ ਤੋਂ ਬਾਅਦ ਫਿਰ ਮੈਂ ਆ ਗਈ ਸੀ ਜੀ ਕਿਚਨ 'ਚ, ਬਰਤਨ ਸਾਫ਼ ਕਰਨੇ ਸੀਗੇ ਮੈਨੇ। ਬਰਤਨ ਮੈਂ ਕਿਹਾ ਚਲੋ ਕਰ ਦਿੰਦੇ ਹਾਂ ਸਾਫ਼, ਅਤੇ ਬਾਕੀ ਫਿਰ ਆਟਾ ਵਗੈਰਾ ਵੀ ਗੁੰਨਣਾ ਸੀਗਾ। ਮੈਂ ਕਿਹਾ ਚਲੋ ਫਟਾਫਟ ਕੰਮ ਨਿਬੇੜ ਲਈਏ ਆਪਾਂ। ਅਤੇ 10 ਕੁ ਮਿੰਟ ਹੀ ਬੈਠੀ ਸੀ ਬਸ ਸਰਦਾਰ ਜੀ ਕੋਲੇ, ਅਤੇ ਅੰਦਰ ਤਰਨ ਨੂੰ ਜਿਹੜਾ ਸੀਗਾ ਮੈਂ ਕਿਹਾ ਬੁਲਾ ਕੇ ਨਾ ਹੁਣ ਉਹਨੂੰ ਕੰਮ ਕੁੰਮ ਕਰਵਾ ਦਈਏ। ਨੂਰ ਵੈਸੇ ਕਰਵਾ ਦਿੰਦੀ ਆ ਉਹਨੂੰ ਕੰਮ, ਹੁਣ ਮੈਨੂੰ ਮਤਲਬ ਇੰਨਾ ਉਹ ਨਹੀਂ ਹੁੰਦਾ ਹੈਗਾ, ਪਰ ਫਿਰ ਵੀ ਐਂ ਹੁੰਦਾ ਗਾ ਨਾ, ਜਿਹੜਾ ਮਤਲਬ ਮੈਂ ਦੇਖਣਾ ਹੁੰਦਾ ਉਹ ਮੈਂ ਹੀ ਦੇਖਣਾ ਹੁੰਦਾ ਸਾਰਾ ਕੁਛ ਹੈ ਨਾ। ਬਸ ਮੈਂ ਕਾਪੀਆਂ ਵਗੈਰਾ ਚੈੱਕ ਕਰ ਲੈਂਦੀ ਹਾਂ, ਬਾਕੀ ਉਹ ਥੋੜ੍ਹਾ ਜਿਹਾ ਤਾਂ ਸੁਣ ਲੈਂਦੀ ਹੁੰਦੀ ਹਾਂ ਵੀ ਕਿੰਨਾ ਕੁ ਉਹਨੂੰ ਯਾਦ ਹੈਗਾ। ਬਾਕੀ ਨੂਰ ਕਰਵਾ ਦਿੰਦੀ ਹੈਗੀ ਹੈ ਨਾ ਸਾਰਾ ਦੇਖ ਕੇ ਅਤੇ ਚੰਗੀ ਤਰ੍ਹਾਂ ਦੇ ਨਾਲ। ਜਿਵੇਂ ਨੂਰ ਹੁਣ, ਨੂਰ ਨਾ ਉਹਦੇ ਮਾਰਦੀ ਆ, ਅਤੇ ਫਿਰ ਮੈਂ ਉਹਨੂੰ ਕਈ ਵਾਰ ਕਿਹਾ ਗਾ ਵੀ ਤੂੰ ਮਾਰਿਆ ਨਾ ਕਰ ਉਹਨੂੰ, ਪਿਆਰ ਨਾਲ ਸਮਝਾਇਆ ਕਰ। ਫਿਰ ਉਹ ਉਹਨੂੰ ਖਿਝ ਚੜ੍ਹ ਜਾਂਦੀ ਹੈਗੀ, ਮਤਲਬ ਫਿਰ ਉਹ ਉਹਦੇ ਮਾਰਦੀ ਆ। ਅਤੇ ਮੈਂ ਕਾਫੀ ਵਾਰ ਉਹਨੂੰ ਕਿਹਾ ਗਾ ਪਿਆਰ ਨਾਲ ਪੜ੍ਹਾਇਆ ਕਰ। ਲਓ ਜੀ, ਸਰਦਾਰ ਜੀ ਵੀ ਆ ਗਏ ਸੀਗੇ ਅੰਦਰੋਂ, ਅਤੇ ਸਰਦਾਰ ਜੀ ਨੂੰ ਪਤਾ ਲੱਗ ਗਿਆ ਮੈਂ ਬਰਤਨ ਸਾਫ਼ ਕਰਦੀ ਹਾਂ ਨਾ, ਬਰਤਨ ਚੱਕ ਕੇ ਲੈ ਕੇ ਆਏ ਸੀਗੇ ਅੰਦਰ, ਦੋ ਗਲਾਸ ਪਏ ਸੀਗੇ ਅਤੇ ਬਸ ਉਹ ਖਾਣ ਲੱਗ ਗਏ ਸੀ ਅੰਗੂਰ। ਅਤੇ ਸਰਦਾਰ ਜੀ ਨੇ ਰੋਟੀ ਵੀ ਖਾ ਲਈ ਸੀ, ਕਹਿੰਦੇ ਮੈਨੂੰ ਨਾ ਵੀ ਹੁਣੀ ਰੋਟੀ ਦੇ ਦੇ, ਫਿਰ ਮੈਂ ਠਹਿਰ ਕੇ ਸਲਾਦ ਖਾ ਲੂੰਗਾ। ਦੋ ਰੋਟੀਆਂ ਉਹਨਾਂ ਨੇ ਖਾ ਲਈਆਂ ਸੀਗੀਆਂ ਅਤੇ ਬਾਕੀ ਫਿਰ ਮੈਂ ਕਿਹਾ ਚਲੋ ਬਾਅਦ 'ਚ ਸਲਾਦ ਕੱਟ ਕੇ ਦੇ ਦਾਂਗੇ ਆਪਾਂ, ਹੈ ਨਾ। ਜਾਂ ਉਹ ਪਹਿਲਾਂ ਸਲਾਦ ਖਾ ਲੈਂਦੇ ਨੇ, ਬਾਅਦ 'ਚ ਦੋ ਰੋਟੀਆਂ ਖਾ ਲੈਂਦੇ ਨੇ। ਸੌਣ ਤੋਂ ਅੱਧਾ ਘੰਟਾ ਪਹਿਲਾਂ ਜਿਹੜਾ ਆਪਣਾ ਸਾਰਾ ਕੰਮ ਨਿਬੇੜ ਦਿੰਦੇ ਨੇ ਉਹ ਖਾਣ, ਮਤਲਬ ਖਾਣ ਦਾ। ਤਾਂ ਮਤਲਬ ਵੇਟ ਬਹੁਤ ਜ਼ਿਆਦਾ ਮਤਲਬ ਉਹਨਾਂ ਦਾ ਵਧਿਆ ਪਿਆ ਗਾ ਪੇਟ ਇਕੱਲਾ, ਕਿਉਂਕਿ ਫਰੈਂਡਸ ਸਾਰਾ ਦਿਨ ਬੈਠੇ ਰਹਿੰਦੇ ਨੇ, ਬੈਠਣ ਦਾ ਕੰਮ ਆ ਉਹਨਾਂ, ਸਾਰਾ ਦਿਨ ਉਹ ਆਫਿਸ 'ਚ ਬੈਠੇ ਰਹਿੰਦੇ ਨੇ, ਹੈ ਨਾ, ਤਾਂ ਕਰਕੇ ਨਾ ਥੋੜ੍ਹਾ ਜਿਹਾ ਪੇਟ ਵੱਧ ਗਿਆ। ਅਤੇ ਹੁਣ ਉਹ ਮਤਲਬ ਕੋਸ਼ਿਸ਼ ਕਰ ਰਹੇ ਨੇ ਵੀ ਪੇਟ ਘੱਟ ਜੇ। ਤੁਹਾਨੂੰ ਪਤਾ ਹੀ ਆ ਹੈ ਨਾ ਵੀ ਜੇ ਪੇਟ ਵੱਧ ਜੇ ਤਾਂ ਬਹੁਤ ਜ਼ਿਆਦਾ ਔਖਾ ਹੁੰਦਾ, ਸਰਦਾਰ ਜੀ ਨੂੰ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਗਾ। ਲਓ ਜੀ, ਆਪਣੇ ਬਰਤਨ ਵੀ ਸਾਫ਼ ਹੋ ਗਏ ਅਤੇ ਬਸ ਫਟਾਫਟ ਹੁਣ ਮੈਂ ਗੁੰਨੂੰਗੀ ਜੀ ਆਟਾ। ਅਤੇ ਲਓ ਜੀ, ਇਹ ਸੀਗਾ ਧਨੀਆ। ਮੈਂ ਕਿਹਾ ਵੀ ਇਹਨੂੰ ਵੀ ਆਪਾਂ ਸਾਂਭ, ਮਤਲਬ ਮੈਨੂੰ ਸੀਗਾ ਵੀ ਮੈਂ ਫਰਿੱਜ 'ਚ ਰੱਖਦਾ ਇਹਨੂੰ, ਡੱਬੇ 'ਚ ਪਾ ਕੇ ਫਰਿੱਜ 'ਚ ਰੱਖੂੰਗੀ ਇਹਨੂੰ ਮੈਂ, ਫਿਰ ਚਟਨੀ ਕੁੱਟੂੰਗੀ ਇਹਦੀ। ਕੁਛ ਕੁ ਥੋੜ੍ਹਾ ਜਿਹਾ ਮਤਲਬ ਰੱਖ ਲਾਂਗੇ ਆਪਾਂ ਸਬਜ਼ੀ ਵਾਸਤੇ, ਬਾਕੀ ਸਾਰੇ ਜਿਹੜੀ ਮੈਂ ਚਟਨੀ ਕੁੱਟ ਦੂੰਗੀ। ਲਓ ਜੀ, ਮੈਂ ਹੁਣ ਲੱਗ ਗਈ ਸੀ ਗੁੰਨਣ ਆਟਾ, ਫਟਾਫਟ ਗੁੰਨ ਲੈਣਾ ਜੀ ਆਟਾ।
ਲਓ ਜੀ, ਤੇ ਬਸ ਉਹ ਫਟਾਫਟ ਬਣਾਉਣ ਲੱਗ ਗਈ ਸੀ ਜੀ ਰੋਟੀ। ਆਟਾ ਸੈੱਟ ਹੋ ਗਿਆ ਸੀਗਾ ਤੇ ਮੈਂ ਅੰਦਰ ਬੈਠ ਗਈ ਸੀ ਸਰਦਾਰ ਜੀ ਕੋਲੇ, ਪਾਠ ਚੱਲ ਰਿਹਾ ਸੀ। ਮੈਂ ਕਿਹਾ ਚਲੋ ਪਹਿਲਾਂ ਪਾਠ ਸੁਣ ਲੈਂਦੇ ਹਾਂ, ਉਸ ਤੋਂ ਬਾਅਦ ਮੈਂ ਫਟਾਫਟ ਜਿਹੜੇ ਗਰਮ ਗਰਮ ਰੋਟੀਆਂ ਬਣਾ ਦਾਂਗੇ ਆਪਾਂ। ਤੇ ਮੈਂ ਪਹਿਲਾਂ ਪੁੱਛ ਲਿਆ ਸੀਗਾ, ਮੈਂ ਕਿਹਾ ਵੀ ਰੋਟੀ ਗਰਮ ਗਰਮ ਦੇ ਦਾਂ ਤੁਹਾਨੂੰ ਮੰਮੀ ਪਾਪਾ ਜੀ ਨੂੰ? ਚਲੋ ਫਿਰ ਉਹ ਕਹਿੰਦੇ ਵੀ ਚਲੋ ਗਰਮ ਵੀ ਠਹਿਰ ਕੇ ਖਾ ਲਾਂਗੇ, ਵੀ ਹਲੇ ਨਹੀਂ ਖਾਣੀ ਹੈਗੀ। ਫਿਰ ਮੈਨੂੰ ਐਂ ਹੋ ਗਿਆ, ਮੈਂ ਕਿਹਾ ਚਲ ਪਹਿਲਾਂ ਸਾਰਿਆਂ ਨੂੰ ਰੋਟੀ ਬਣਾ ਲੈਂਦੇ ਹਾਂ ਫਟਾਫਟ, ਪਾਪਾ ਜੀ ਤੇ ਮੰਮੀ ਨੂੰ ਰੋਟੀ ਦੇ ਕੇ ਫਿਰ ਅਸੀਂ ਖਾਵਾਂਗੇ ਜੀ ਰੋਟੀ। ਤੇ ਸਰਦਾਰ ਜੀ ਨੇ ਤਾਂ ਖਾਣੀ ਸੀ ਜੀ, ਖਾਣੀ ਨਹੀਂ ਸੀਗੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਉਹਨਾਂ ਨੇ ਖਾ ਲਈ ਸੀਗੀ, ਬਸ ਮੈਂ ਖਾਣੀ ਸੀਗੀ ਤੇ ਨੂਰ ਨੇ ਖਾਣੀ ਸੀ, ਤਰਨ ਨੇ ਖਾਣੀ ਸੀਗੀ ਰੋਟੀ। ਚਲੋ ਜੀ, ਆਪਾਂ ਫਟਾਫਟ ਬਣਾ ਲੈਂਦੇ ਹਾਂ ਗਰਮ ਗਰਮ ਪ੍ਰਸ਼ਾਦੇ।
ਲਓ ਜੀ, ਪ੍ਰਸ਼ਾਦੇ ਆਪਣੇ ਹੋ ਗਏ ਸੀਗੇ ਤਿਆਰ ਤਕਰੀਬਨ। ਅਤੇ ਬਾਕੀ ਮੈਨੂੰ ਐਂ ਜੀ ਸੀਗਾ ਵੀ ਐਂ ਜੇ ਹੁੰਦਾ ਸ਼ਾਮ ਵੇਲੇ ਤਾਂ ਵੀ ਪੂਰੇ ਪੂਰੇ ਪ੍ਰਸ਼ਾਦੇ ਬਣਾ ਲਈਏ, ਦੋ ਚਾਰ ਰੋਟੀਆਂ ਜਿਹੜੀਆਂ ਹੈਗੀਆਂ ਵੱਧ ਮੈਂ ਬਣਾ ਲੈਂਦੀ ਹੁੰਦੀ ਹਾਂ, ਦੋ ਜਾਂ ਚਾਰ ਬਸ, ਇਸ ਤੋਂ ਜ਼ਿਆਦਾ ਨਹੀਂ ਬਣਾਉਂਦੀ ਹੁੰਦੀ। ਅਤੇ ਬਾਕੀ ਜਿੰਨੀ ਸਾਨੂੰ ਲੋੜ ਹੁੰਦੀ ਉਨੇ ਕੁ ਮੈਂ ਪ੍ਰਸ਼ਾਦੇ ਬਣਾ ਲੈਂਦੀ ਹੁੰਦੀ ਹਾਂ। ਅਤੇ ਫਿਰ ਮੈਂ ਫਟਾਫਟ ਜਿਹੜਾ ਸੀਗਾ ਪਾਪਾ ਜੀ ਅਤੇ ਮੰਮੀ ਨੂੰ ਰੋਟੀ ਪਾ ਕੇ ਦੇਣ ਲੱਗੀ ਸੀ। ਸਾਗ ਤਾਂ ਤੁਹਾਨੂੰ ਪਤਾ ਹੀ ਆ, ਦੇਸੀ ਘਿਓ ਬਿਨਾਂ ਕਿੱਥੇ ਵਧੀਆ ਲੱਗਦਾ ਹੈ ਨਾ। ਅਤੇ ਲਓ ਜੀ, ਇੱਕ ਇੱਕ ਚਮਚਾ ਜਿਹੜਾ ਮੈਂ ਵੀ ਪਾਪਾ ਜੀ ਨੂੰ ਸਾਗ ਦੇ ਵਿੱਚ ਦੇਸੀ ਘਿਓ ਦਾ, ਅੱਜ ਹੀ ਲਿਆ ਸੀਗਾ ਇਹ ਘਿਓ। ਫਟਾਫਟ ਜਿਹੜਾ ਹੈਗਾ ਸੀ ਮੈਂ ਮੰਮੀ ਹੁਣਾਂ ਨੂੰ ਦੇ ਦਿੰਦੀ ਜੀ ਰੋਟੀ। ਠੀਕ ਹੈ ਜੀ, ਤੁਸੀਂ ਵੀ ਖਾ ਲਓ ਜੀ ਸਾਗ ਨਾਲ ਪ੍ਰਸ਼ਾਦ, ਸਾਗ ਨਾਲ ਰੋਟੀ ਖਾ ਲਓ ਜੀ ਤੁਸੀਂ ਵੀ। ਗਰਮ ਗਰਮ ਸਾਗ ਅਤੇ ਗਰਮ ਗਰਮ ਪ੍ਰਸ਼ਾਦੇ ਦੇਸੀ ਘਿਓ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ। ਜੇ ਮੱਕੀ ਰੋਟੀ ਬਣ ਜਾਂਦੀ ਤਾਂ ਹੋਰ ਵੀ ਜ਼ਿਆਦਾ ਵਧੀਆ ਸੀ। ਮੇਰੇ ਮਾਇੰਡ 'ਚ ਆਇਆ ਹੀ ਨਹੀਂ ਵੀ ਮੱਕੀ ਰੋਟੀ ਬਣਾ ਲਾਂ। ਅਤੇ ਲਓ ਜੀ, ਮੰਮੀ ਨੇ ਬਣਾ ਕੇ ਭੇਜਿਆ ਸੀ ਜੀ ਸਾਗ। ਕਾਫੀ ਵਾਰ ਮੰਮੀ ਨੇ ਸਾਨੂੰ ਸਾਗ ਬਣਾ ਕੇ ਭੇਜਿਆ ਹੈਗਾ। ਵੈਸੇ ਅਸੀਂ ਘਰੇ ਵੀ ਬਣਾ ਲੈਂਦੇ ਹਾਂ, ਬਟ ਇਸ ਵਾਰ ਘਰੇ ਘੱਟ ਬਣਿਆ ਅਤੇ ਮੰਮੀ ਨੇ ਜ਼ਿਆਦਾ ਭੇਜਿਆ ਸਾਨੂੰ ਬਣਾ ਕੇ। ਹਾਂਜੀ, ਮੰਮੀ ਨੂੰ ਰੋਟੀ ਫੜਾਤੀ ਅਤੇ ਬਸ ਸਰਦਾਰ ਜੀ ਸ਼ਾਮ ਨੂੰ ਰੋਟੀ ਘੱਟ ਹੀ ਖਾਂਦੇ ਹੁੰਦੇ ਨੇ। ਉਹਨਾਂ ਨੇ ਪਹਿਲੇ ਹੀ ਦੋ ਪ੍ਰਸ਼ਾਦੇ ਛਕ ਲਏ ਸੀਗੇ ਅਤੇ ਉਹਨਾਂ ਲਈ ਮੈਂ ਕੱਟੂੰਗੀ ਸਲਾਦ, ਕਿਉਂਕਿ ਉਹ ਸਲਾਦ ਖਾਂਦੇ ਹੁੰਦੇ ਆ। ਅਤੇ ਮੈਂ ਵੀ ਇੱਕ ਰੋਟੀ ਖਾਣੀ, ਮੈਨੂੰ ਭੁੱਖ ਨਹੀਂ ਹੈਗੀ, ਕਿਉਂਕਿ ਸ਼ਾਮ ਨੂੰ ਚਾਹ ਨਾਲ ਬ੍ਰੈਡ ਖਾ ਲਏ ਸੀਗੇ, ਤਾਂ ਕਰਕੇ ਹੁਣ ਭੁੱਖ ਜਿਹੀ ਨਹੀਂ ਹੈਗੀ। ਬਸ ਇੱਕ ਥੋੜ੍ਹੀ ਜਿਹੀ ਰੋਟੀ ਬਣਾਉਂਗੀ, ਨੂਰ ਨੂੰ ਪੁੱਛਦੀ ਕਿੰਨੀ ਕੁ ਖਾਣੀ ਉਹਨੇ ਰੋਟੀ, ਸ਼ਾਇਦ ਬਹੁਤ ਘੱਟ ਹੀ ਖਾਵੇ ਉਹ ਵੀ। ਅਤੇ ਬਸ ਆਪਾਂ ਰੋਟੀ ਰੂਟੀ ਬਣਾ ਕੇ, ਠੀਕ ਹੈ ਜੀ, ਅਤੇ ਆਪਣੇ ਸ਼ਾਮ ਦੇ ਜਿਹੜੇ ਕੰਮ ਕਾਰ ਉਹ ਖਤਮ ਹੋ ਜਾਣਗੇ ਹੈ ਨਾ। ਰੋਟੀ ਰੂਟੀ ਖਾਣ ਤੋਂ ਬਾਅਦ ਥੋੜ੍ਹਾ ਚਿਰ ਬੈਠਾਂਗੇ, ਬੱਚਿਆਂ ਦਾ ਦੇਖੂੰਗੀ ਕੀ ਗੱਲਬਾਤ ਆ, ਤਰਨ ਦਾ ਕੰਮ ਦੇਖੂੰਗੀ, ਕਿਉਂਕਿ ਕੱਲ੍ਹ ਨੂੰ ਮੰਡੇ ਆ ਹੈ ਨਾ, ਕੱਲ੍ਹ ਨੂੰ ਸਕੂਲ ਜਾਣਾ ਬੱਚਿਆਂ ਨੇ ਤਰਨ ਅਤੇ ਨੂਰ ਦਾ ਵੀ ਪੇਪਰ ਆ। ਮੈਨੂੰ ਪੱਕਾ ਪਤਾ ਨਹੀਂ ਹੈਗਾ ਵੀ ਕੱਲ੍ਹ ਨੂੰ ਪੇਪਰ ਹੈਗਾ ਜਾਂ ਨਹੀਂ ਹੈਗਾ। ਵੈਸੇ ਉਹ ਕਹਿੰਦੀ ਸੀ ਮੈਨੂੰ ਤਿੰਨ ਛੁੱਟੀਆਂ ਨੇਗੀਆਂ, ਸ਼ਾਇਦ ਉਹਦਾ ਮੰਗਲਵਾਰ ਨੂੰ ਪੇਪਰ ਹੋਵੇ। ਦੋ ਪੇਪਰ ਉਹਦੇ ਹੋ ਗਏ, ਪੇਪਰ ਵਧੀਆ ਹੋ ਰਹੇ ਆ, ਬਾਕੀ ਰਿਜ਼ਲਟ ਦੱਸੂਗਾ ਜੀ ਹੈ ਨਾ ਕੀ ਗੱਲਬਾਤ ਆ। ਅਤੇ ਚਲੋ ਜੀ, ਫਟਾਫਟ ਰੋਟੀ ਬਣਾ ਕੇ ਖਾ ਕੇ ਕੰਮ ਨਿਬੇੜਦੇ ਹਾਂ, ਠੀਕ ਹੈ ਜੀ। ਅਤੇ ਮਿਲਦੇ ਆਪਾਂ ਨੈਕਸਟ ਵਲੌਗ ਦੇ ਨਾਲ ਹੈ ਨਾ। ਤਾਂ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀਆਂ ਲੱਗਦੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਕਮੈਂਟ ਨਹੀਂ ਕਰਦੇ ਫਰੈਂਡਸ ਮੇਰੀ ਵੀਡੀਓ 'ਤੇ। ਅਤੇ ਹੈ ਨਾ, ਜੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੈ ਨਾ, ਤਾਂ ਕਿ ਤੁਹਾਨੂੰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ ਹੈ ਨਾ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਂਦੇ ਰਵਾਂ ਜੀ। Thank you ਜੀ, ਬਾਏ ਬਾਏ।